ਸਤਿ ਸ਼੍ਰੀ ਅਕਾਲ ਫਰੈਂਡ, ਸਾਡੀ ਅੱਜ ਦੀ ਕਹਾਣੀ ਹੈ ਰਿਸ਼ਤਾ। ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਜੀ। ਪੇਕੇ ਪਿੰਡ ਦੀ ਗਲੀ 'ਚ ਸ਼ੀਲੋ ਨੇ ਪੈਰ ਰੱਖਿਆ ਹੀ ਸੀ ਕਿ ਸਾਹਮਿਓਂ ਆਉਂਦੇ ਹਰਪਾਲ ਨੂੰ ਵੇਖ ਕੇ ਇੱਕ ਪਲ ਠਿਰਕੀ। ਅਣਸਵਾਰੀ ਦਾੜ੍ਹੀ ਤੇ ਸਿਰ ਤੇ ਉੱਘੜ ਦੁੱਕੜੀ ਵਲੇਟੀ ਹੋਈ ਪੱਗ, ਅੱਧੋ ਰਾਣੇ ਜਿਹੇ ਕੱਪੜੇ, ਹੱਥ 'ਚ ਫੜੀ ਹੋਈ ਦਾਤਰੀ ਤੇ ਮੋਢੇ ਤੇ ਸੁੱਟਿਆ ਤੱਪੜ। ਉਹ ਸ਼ਾਇਦ ਪੱਠੇ ਲੈਣ ਜਾ ਰਿਹਾ ਸੀ। ਕੀ ਹਾਲ ਬਣਾਇਆ ਹੋਇਆ ਏ? ਇੱਕ ਪਲ ਉਸ ਦੀਆਂ ਅੱਖਾਂ 'ਚ ਲਿਸ਼ਕ ਉੱਠੀ। ਚੜ੍ਹਦੀ ਜਵਾਨੀ ਦੇ ਛੇ ਸੱਤ ਵਰ੍ਹੇ ਉਹਦੀ ਹਰਪਾਲ ਨਾਲ ਆੜੀ ਰਹੀ ਸੀ ਸਰੀਰਕ ਸਾਂਝ। ਵੇਲੇ ਕੁਵੇਲੇ ਮੌਕਾ ਮਿਲਦਿਆਂ ਹੀ ਉਹ ਉਸ ਦੀਆਂ ਬਾਹਾਂ 'ਚ ਪੁੱਜ ਜਾਂਦੀ ਸੀ। ਤੂੰ ਆਪਣਾ ਵੀ ਤਾਂ ਵੇਖ, ਇੱਕ ਪਲ ਉਹ ਵੀ ਹੱਸਿਆ। ਪਿਛਲੇ ਅੱਠ ਦਸ ਵਰ੍ਹਿਆਂ ਤੋਂ ਜਿਉਂ ਸ਼ੀਲੋ ਦਾ ਵਿਆਹ ਹੋਇਆ ਸੀ, ਉਹ ਕਦੇ-ਕਦਾਈਂ ਬਸ ਇੰਜ ਅਚਾਨਕ ਹੀ ਕਿਤੇ ਰਾਹ ਗਲੀ ਮਿਲੇ ਸਨ। ਇੱਕ ਰਸਮੀ ਜਿਹੀ ਸੁੱਖ ਸਾਂਦ ਤੇ ਬੱਸ। ਗਲੀ ਗਲੀ ਤੁਰੀ ਆਉਂਦੀ ਇੱਕ ਤੀਵੀਂ ਨੂੰ ਤੱਕ ਕੇ ਉਸ ਆਪਣੇ ਨਾਲ ਖੜ੍ਹੀ ਪੰਜ ਕੁ ਵਰ੍ਹਿਆਂ ਦੀ ਧੀ ਨੂੰ ਕਿਹਾ, ਕਹਿ ਨੀ ਮਾਮੇ ਨੂੰ ਸਤਿ ਸ੍ਰੀ ਅਕਾਲ। ਹਰਪਾਲ ਨੇ ਵੀ ਬੱਚੀ ਨੂੰ ਪਿਆਰ ਦਿੱਤਾ ਤੇ ਫਿਰ ਦੋਵੇਂ ਆਪਣੇ ਆਪਣੇ ਰਾਹ ਲੰਘ ਗਏ। Thank you. Please like, share and subscribe.